ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਵਿਕਾਸ ਪੁਰਸ਼, ਕਰਿਸ਼ਮਾਈ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਆਦਮਪੁਰ ਪਹੁੰਚੇ ਆ। ਮੈਂ ਤੁਹਾਡੇ ਸਾਰਿਆਂ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ, ਧੰਨਵਾਦ ਕਰਦਾ। ਪਿਛਲੇ ਫਿਲੌਰ, ਗੁਰਾਇਆ, ਨਕੋਦਰ, ਜਲੰਧਰ ਛਾਉਣੀ ਤੇ ਹੁਣ ਇੱਥੇ ਪਹੁੰਚੇ ਆ। ਇੱਕ ਵਾਰੀ, ਕਿਉਂਕਿ ਆਪਾਂ ਤਾਂ ਰੋਜ਼ ਬੋਲਦੇ ਰਹਿੰਦੇ ਆ, ਮਾਨ ਸਾਹਿਬ ਦੀ ਆਮਦ ਤੇ ਖੁਸ਼ੀ 'ਚ ਇੱਕ ਵਾਰੀ ਉੱਚੀ ਆਵਾਜ਼ 'ਚ ਜਵਾਬ ਦੇ ਦੇਣਾ ਤੁਸੀਂ। ਮਾਨ ਸਾਹਿਬ ਨੂੰ ਕਹਿ ਦਿਓ ਵੀ ਆਦਮਪੁਰ ਹਲਕਾ ਆਪਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਉਣਾ। ਤੇ 1 ਜੂਨ ਤੱਕ, 1 ਜੂਨ ਤੱਕ ਆਪਾਂ ਟਿਕ ਕੇ ਨਹੀਂ ਬੈਠਣਾ, ਆਰਾਮ ਨਹੀਂ ਕਰਨਾ। 1 ਜੂਨ ਸ਼ਾਮ ਨੂੰ 5 ਵਜੇ ਤੱਕ ਜ਼ਿੰਮੇਵਾਰੀ, ਡਿਊਟੀ ਤੁਹਾਡੀ ਹੈ। ਉਸ ਤੋਂ ਬਾਅਦ 5 ਸਾਲ ਮੈਂ ਸੇਵਾ ਤੁਹਾਡੀ ਕਰਨੀ ਹੈ, 5 ਸਾਲ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ! ਬੋਲੇ ਸੋ ਨਿਰਭੈ!
ਧੰਨਵਾਦ।